Chandigarh ਦੇ sector 17 ਦੇ ਵਿੱਚ ਵੱਡਾ ਹਾਦਸਾ ਵਾਪਰਿਆ। DC ਦਫ਼ਤਰ ਦੇ ਨੇੜੇ ਇਮਾਰਤ ਢਹੀ ਹੈ। 50 ਸਾਲ ਪੁਰਾਣੀ ਬਿਲਡਿੰਗ ਜੋ ਕਿ ਢਹਿ ਢੇਰੀ ਹੋ ਗਈ ਤੇ ਹਾਦਸੇ ਦੀ LIVE ਵੀਡੀਓ ਸਾਹਮਣੇ ਆਈ ਹੈ, ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਜਦੋਂ ਇਹ ਪੂਰਾ ਹਾਦਸਾ ਵਾਪਰਦਾ, ਕਿਸੇ ਵੱਲੋਂ ਇਹ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਕੀਤੀਆਂ ਗਈਆਂ ਨੇ ਕਿ ਕਿਵੇਂ ਮਿੱਟੀ, ਧੂੜ, ਧੂੰਏਂ ਵਰਗਾ ਗੁਬਾਰ ਜਿਹੜਾ ਕਿ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਨਜ਼ਰ ਆਉਂਦਾ ਹੈ, ਜਦੋਂ ਕਿ ਬਿਲਡਿੰਗ ਦਾ ਇੱਕ ਹਿੱਸਾ ਕੁਝ ਹੀ ਸਕਿੰਟਾਂ ਦੇ ਵਿੱਚ ਅੱਖ ਝਪਕਦੇ ਹੀ ਢਹਿ ਢੇਰੀ ਹੋ ਜਾਂਦਾ, ਮਲਬੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਇਹ ਲਾਈਵ ਤਸਵੀਰਾਂ ਕਿਸੇ ਦੇ ਵੱਲੋਂ ਮੌਕੇ ਤੇ ਲਾਈਵ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਕੀਤੀਆਂ ਗਈਆਂ ਨੇ ਕਿ ਇੱਕਦਮ ਧੂੜ ਉੱਡਦੀ ਹੈ, ਉਸ ਤੋਂ ਬਾਅਦ ਚ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਬਿਲਡਿੰਗ ਦਾ ਇੱਕ ਹਿੱਸਾ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਂਦਾ, ਮਲਬੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਦਰਅਸਲ ਇਹ ਇਮਾਰਤ ਕਰੀਬ 50 ਸਾਲ ਪੁਰਾਣੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਅਨਸੇਫ ਡਿਕਲੇਅਰ ਕੀਤਾ ਗਿਆ ਸੀਗਾ, ਇਸ ਨੂੰ ਖਾਲੀ ਵੀ ਕਰਵਾ ਦਿੱਤਾ ਗਿਆ ਸੀਗਾ, ਪਰ ਇਸ ਦੇ ਵਿਚਾਲੇ ਜੋ ਕਿ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਇਸ ਦੇ ਨਾਲ ਹੀ ਇਹ ਵੱਡਾ ਹਾਦਸਾ ਵਾਪਰ ਜਾਂਦਾ, ਜਦੋਂ ਕਿ ਕੁਝ ਹੀ ਪਲਾਂ ਦੇ ਵਿੱਚ ਇਹ ਇਮਾਰਤ ਤੇ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਹੈ। ਤੇ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਇਹ ਲਾਈਵ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਇਸੇ ਜਗ੍ਹਾ ਤੋਂ sector 17 ਤੋਂ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਇਹ ਲਾਈਵ ਤਸਵੀਰਾਂ ਵਿਖਾ ਰਹੇ ਜਿਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕੁਝ ਹੀ ਪਲਾਂ ਦੇ ਵਿੱਚ ਕਿਵੇਂ ਪੂਰੀ ਦੀ ਪੂਰੀ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ, ਧੂੜ ਉੱਡਦੀ ਹੋਈ ਸਾਫ਼ ਤੌਰ ਤੇ ਨਜ਼ਰ ਆਉਂਦੀ ਹੈ। ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ? ਕੀ ਕਿਸੇ ਤਰੀਕੇ ਦੀ ਕੋਈ ਲਾਪਰਵਾਹੀ ਇਸ ਦੇ ਵਿੱਚ ਹੁਣ ਤੱਕ ਨਜ਼ਰ ਆਉਂਦੀ ਹੈ?
ਦੇਖੋ ਪਰਮਿੰਦਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਜਿੱਦਾਂ ਤੁਸੀਂ ਲਾਈਵ ਤਸਵੀਰਾਂ ਦੇਖੀ ਕਿ ਕਿਸ ਤਰ੍ਹਾਂ ਅੱਜ ਅਰਲੀ ਮਾਰਨਿੰਗ ਇਹ ਪੂਰੀ building collapse ਹੋਈ ਹੈ, ਉਸੇ ਥਾਂ ਤੇ ਮੌਜੂਦ ਹੈ। ਹਾਲਾਂਕਿ ਇੱਕ ਬਿਲਡਿੰਗ ਤਾਂ ਕੋਲੈਪਸ ਹੋ ਚੁੱਕੀ ਹੈ, ਲੇਕਿਨ ਹੁਣ ਸਵਾਲ ਦੂਜੀ ਤੇ ਵੀ ਖੜਿਆ ਹੋਇਆ ਹੈ, ਕਿਉਂਕਿ ਦੂਜੀ ਵੀ ਬਿਲਡਿੰਗ ਹੁਣ ਸੇਫ ਨਹੀਂ ਰਹੀ। ਦੇਖੋ ਤੁਸੀਂ ਐਸਸੀਓ ਨੰਬਰ 181, 182 ਔਰ ਇਹਦੇ ਪਿੱਲਰ ਤੁਸੀਂ ਦੇਖੋ। ਕੋਸ਼ਿਸ਼ ਅਸੀਂ ਕਰ ਰਹੀ ਹੈ ਕਿ ਬਿਲਕੁਲ ਨੇੜੇ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਕਿਸ ਤਰ੍ਹਾਂ ਦਾ ਹਾਲ ਇਸ ਵੇਲੇ ਜਿਹੜੀ ਦੂਜੀ ਬਿਲਡਿੰਗ ਹੈ ਉਸ ਦਾ ਹੈ। ਹਾਲਾਂਕਿ ਇਸ ਬਿਲਡਿੰਗ ਨੂੰ ਵੀ ਅਨਸੇਫ ਕਰਕੇ ਪੂਰੀ ਬਿਲਡਿੰਗ ਖਾਲੀ ਕਰਾ ਦਿੱਤੀ ਗਈ ਸੀ ਔਰ ਪੂਰੀ ਬਿਲਡਿੰਗ ਨੂੰ ਅਨਸੇਫ ਡਿਕਲੇਅਰ ਕੀਤਾ ਗਿਆ। ਕਾਰਨ ਕੀ ਹੈ? ਇਹ ਤਿੰਨ ਫਲੋਰ ਨੇ, ਗਰਾਊਂਡ, ਫਰਸਟ, ਸੈਕਿੰਡ, ਥਰਡ, ਇਹ ਪੂਰੇ ਤਿੰਨ ਫਲੋਰ ਨੇ ਜਿਹੜੀ ਬਿਲਕੁਲ ਨਾਲ ਵਾਲੀ ਬਿਲਡਿੰਗ ਹੈ। ਹਾਲਾਂਕਿ ਇੱਕ ਬਿਲਡਿੰਗ ਤਾਂ ਗਿਰ ਚੁੱਕੀ ਹੈ, ਉਹ ਢਹਿ ਚੁੱਕੀ ਹੈ, ਲੇਕਿਨ ਦੂਜੇ ਪਾਸੇ ਜਿਹੜੀ ਦੂਜੀ ਬਿਲਡਿੰਗ ਹੈ ਉਹ ਕਿਤੇ ਨਾ ਕਿਤੇ ਕਾਫੀ ਅਨਸੇਫ ਹੈ। ਔਰ ਤਸਵੀਰਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਪਿੱਲਰਸ ਦਾ ਹਾਲ ਤੁਹਾਨੂੰ ਦਿਖਾਈਏ ਕਿ ਅੰਦਰ ਵੀ ਦੀਵਾਰਾਂ ਦੇ ਹੁਣ ਜਿਹੜੀ ਤਰੇੜਾ ਹੈ ਉਹ ਪਹੁੰਚ ਚੁੱਕੀ ਹੈ, ਯਾਨੀ ਕਿ ਪੂਰੀ ਤਰੇੜਾ ਜਿਹੜੀ ਬਿਲਡਿੰਗ ਦੇ ਜਿਹੜੇ ਨਾਲ ਪਿੱਲਰ ਖੜੇ ਹੁੰਦੇ, ਜਿਹਦੇ ਤੇ ਬਿਲਡਿੰਗ ਟਿਕੀ ਹੁੰਦੀ ਹੈ, ਉਸ ਬਿਲਡਿੰਗ ਦੇ ਪਿੱਲਰਸ ਤੇ ਪੂਰੀ ਜਿਹੜੀ ਤਰੇੜਾ ਹੈ ਉਹ ਪੈ ਚੁੱਕੀ ਹੈ। ਯਾਨੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਇਹ ਵੀ ਕਿਤੇ ਨਾ ਕਿਤੇ ਗਿਰ ਸਕਦੀ ਹੈ, ਢਹਿ ਸਕਦੀ ਹੈ, ਜਿਸ ਕਰਕੇ ਪੂਰਾ ਇਹ ਬਿਲਡਿੰਗ ਦਾ ਜਿਹੜਾ ਨਾਲ ਵਾਲਾ ਜਿਹੜਾ ਉਹ ਹੈ ਉਸ ਨੂੰ ਪੂਰਾ ਖਾਲੀ ਕਰਾਇਆ ਗਿਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਬਿਲਡਿੰਗ ਢਹੀ। ਇੱਕ ਤਸਵੀਰਾਂ ਵੀ ਸਾਹਮਣੇ ਆਈ ਹੈ, ਅਰਲੀ ਮਾਰਨਿੰਗ ਦੀ ਤਸਵੀਰਾਂ। ਔਰ ਉਸ ਤੋਂ ਬਾਅਦ ਜਿਹੜੀ ਦੂਜੀ ਬਿਲਡਿੰਗ ਦਾ ਹਾਲ ਹੈ, ਉਹ ਬਿਲਡਿੰਗ ਦਾ ਵੀ ਹਾਲ ਤੁਸੀਂ ਵੇਖੋ ਕਿ ਪੂਰੀ ਜਿਹੜੇ ਇਸ ਹਾਫ ਜਿਹੜਾ ਪੋਰਸ਼ਨ ਹੈ ਬਿਲਡਿੰਗ ਦਾ, ਕਿਉਂਕਿ ਦੇਖੋ ਪਰਮਿੰਦਰ, ਇਹ ਜਿਹੜੀ ਬਿਲਡਿੰਗਸ ਬਣੀ ਹੋਈ ਹੈ ਕਾਫੀ ਪੁਰਾਣੀ ਹੈ, ਜਿੱਦਾਂ ਤੁਸੀਂ ਵੀ ਕਿਹਾ 1970 ਦੀ ਇਹ ਬਿਲਡਿੰਗ ਬਣੀ ਹੋਈ ਹੈ ਔਰ ਕਾਫੀ ਸਭ ਤੋਂ ਪੁਰਾਣੀ ਬਿਲਡਿੰਗਸ ਤੇ ਇਹ ਵਿੱਚ ਇਹ ਮਹਿਫਿਲ ਬਿਲਡਿੰਗ ਸੀ ਔਰ ਕਈ ਵਾਰੀ ਪਹਿਲਾਂ ਇਹ ਮਹਿਫਿਲ ਹੋਟਲ ਸੀ, ਉਸ ਤੋਂ ਬਾਅਦ ਇਹ ਰੈਂਟ ਤੇ ਦਿੱਤਾ ਗਿਆ, ਉਸ ਤੋਂ ਬਾਅਦ ਪੂਰੀ ਨੇੜੇ ਤੇੜੇ ਜਿਹੜੇ ਬਿਲਡਿੰਗਸ ਨੇ, ਸ਼ੋਰੂਮਸ ਨੇ ਔਰ ਇਹ ਸਭ ਤੋਂ ਪੁਰਾਣੀ ਬਿਲਡਿੰਗ ਦੇ ਵਿੱਚ ਇੱਕ ਬਿਲਡਿੰਗ ਹੈ ਜਿੱਥੇ ਬਿਲਕੁਲ ਕਾਰਨਰ ਤੇ ਬਿਲਡਿੰਗ ਸੀ, ਜਿੱਥੇ DC ਆਫਿਸ ਜਾਂਦੀ ਸੀ। ਹਾਲਾਂਕਿ ਇਹ ਬਿਲਡਿੰਗ ਤਾਂ ਕੋਲੈਪਸ ਹੋ ਚੁੱਕੀ ਹੈ, ਲੇਕਿਨ ਹੁਣ ਦੂਜੀ ਬਿਲਡਿੰਗ ਦਾ ਕੀ ਹੈ, ਇਹਦੇ ਵਿੱਚ ਇੱਕ ਕਿਤੇ ਨਾ ਕਿਤੇ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਕਿ ਆਖਿਰ ਜਿਹੜੀ ਦੂਜੀ ਬਿਲਡਿੰਗ ਹੈ ਉਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਨੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਸ ਕਰਕੇ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਦੂਜੀ ਬਿਲਡਿੰਗ ਨੂੰ ਅਨਸੇਫ ਯਾਨੀ ਕਾਰਡਨ ਆਫ ਕਰਕੇ ਪੂਰੀ ਬਿਲਡਿੰਗ ਜਿਹੜੀ ਹੈ ਉਹ ਖਾਲੀ ਕਰਾ ਲਈ ਗਈ ਹੈ। ਦੇਖੋ ਪਰਮਿੰਦਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ, ਕਿਉਂਕਿ ਪਿਛਲੇ ਮਹੀਨੇ ਜਿਹੜੀ ਇਹ ਬਿਲਡਿੰਗ ਨੂੰ ਅਨਸੇਫ ਕੀਤਾ ਗਿਆ ਸੀਗਾ, ਡਿਕਲੇਅਰ ਕਾਰਡਨ ਆਫ ਕਰ ਦਿੱਤਾ ਗਿਆ ਸੀਗਾ ਪੂਰਾ, ਲੇਕਿਨ ਇਹਦੇ ਵਿੱਚ ਨੁਕਸਾਨ ਹੋ ਸਕਦਾ ਸੀ, ਲੇਕਿਨ ਰਾਹਤ ਦੀ ਗੱਲ ਇਹ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਬਿਲਕੁਲ ਕਾਰਨਰ ਵਾਲੀ ਇਹ ਬਿਲਡਿੰਗ ਹੈ ਔਰ ਬਿਲਕੁਲ ਨਾਲ ਵਾਲਾ ਇਹ ਰੋਡ ਜਾ ਰਿਹਾ। ਇਹ ਬਿਲਕੁਲ ਆਵਾਜਾਈ ਇੱਥੇ ਬਹੁਤ ਸਾਰੀ ਰਹਿੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ। ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ। ਇਹ ਹਾਲਾਂਕਿ ਇਹ ਪੂਰਾ ਰੋਡ ਬੰਦ ਕੀਤਾ ਹੋਇਆ ਇਸ ਵੇਲੇ, ਕਿਉਂਕਿ ਪੂਰੀ ਬਿਲਡਿੰਗ ਦਾ ਹੁਣ ਜਿਹੜਾ ਵੀ ਮਲਬਾ ਹੈ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਬਿਲਡਿੰਗ ਦੇ ਵਿੱਚ ਬਹੁਤ ਸਾਰਾ ਇੱਥੇ ਆਵਾਜਾਈ ਹੁੰਦੀ ਹੈ, ਕਾਫੀ ਜ਼ਿਆਦਾ ਇੱਥੇ, ਕਿਉਂਕਿ DC ਦਫ਼ਤਰ ਹੈ, ਹੋਰ ਵੀ ਜਿਹੜੇ ਗਵਰਨਮੈਂਟ ਆਫਿਸਿਸ ਨੇ ਬਿਲਕੁਲ ਬੈਕ ਸਾਈਡ ਤੇ, ਇਸ ਕਰਕੇ ਇਹ ਬਿਲਡਿੰਗ ਦੀ ਆਵਾਜਾਈ ਹੁੰਦੀ ਹੈ।
ਜੀ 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 ਠੀਕ ਹੈ ਜੀ,
ਜੇਕਰ ਅੱਜ ਵਰਕਿੰਗ ਡੇ ਹੁੰਦਾ ਤਾਂ ਫਿਰ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀਗਾ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਹਿਦਾਇਤਾਂ ਦਿੱਤੀ ਗਈ ਸੀ ਔਰ ਨਾਲ ਵਾਲੀ ਬਿਲਡਿੰਗ ਦੀ ਅਸੀਂ ਗੱਲ
ਠੀਕ ਹੈ ਮਨੋਜ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚੰਡੀਗੜ੍ਹ ਦੇ sector 17 ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਤੇ ਨਾਲ ਹੀ ਪੂਰੇ ਹਾਦਸੇ ਦੀ ਲਾਈਵ ਵੀਡੀਓ ਸਾਫ਼ ਤੌਰ ਤੇ ਵੇਖੀ ਜਾ ਸਕਦੀ ਹੈ ਕਿ ਕਿਵੇਂ ਕੁਝ ਹੀ ਅੱਖ ਝਪਕਦੇ ਹੀ ਪੂਰੀ ਦੀ ਪੂਰੀ ਬਿਲਡਿੰਗ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ, ਫਿਰ ਧੂੜ ਮਿੱਟੀ ਘੱਟਾ ਉੱਡਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆਉਂਦਾ ਹੈ। ਦਰਅਸਲ ਚੰਡੀਗੜ੍ਹ ਦੇ sector 17 ਦੇ ਵਿੱਚ ਜੋ ਕਿ ਹਾਦਸਾ ਵਾਪਰਿਆ।